ਹਨੇ ਬੱਚਿਆਂ ਨੂੰ ਮੁਹਾਰਨੀ ਸਿਖਾਉਂਦੇ ਆ ਤੇ ਕਹਿੰਦੇ ਵੀ ਮੁਹਾਰਨੀ ਦੇ ਨਾਲ ਨਾਲ ਹੋਰ ਵੀ ਕਿਹੜੀਆਂ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ ਸਿਖਾਉਣੀਆਂ ਚਾਹੀਦੀਆਂ ਬੱਚਿਆਂ ਨੂੰ?
ਆਹੋ, ਇਹ ਜਿਹੜੀ ਮੁਹਾਰਨੀ ਜਿਵੇਂ ਪਹਿਲਾਦ ਨੂੰ ਨਾ ਪੜ੍ਹੀ ਸੀ ਨਾ, ਜਿਵੇਂ ਉਹਨਾਂ ਨੂੰ ਸਿਖਾਉਂਦੇ ਸੀ ਵੀ ਜਲੈ ਹਰਨਾਕਸ, ਥਲੇ ਹਰਨਾਕਸ। ਅਸਲੀ ਮੁਹਾਰਨੀ ਤਾਂ ਉਹ ਸੀ ਵੀ ਜਿਹੜਾ ਵੀ ਸਾਰੇ ਹਰੀ ਹੈ, ਚਲੈ ਹਰੀ, ਥਲੇ ਹਰੀ, ਮੁਹਾਰਨੀ ਫਿਰ ਇਸ ਤਰ੍ਹਾਂ ਦੀ ਉਹਨਾਂ ਨੇ ਸੁਣਾਈ ਹੋਈ, ਗੁਰੂ ਗ੍ਰੰਥ ਸਾਹਿਬ 'ਚ ਆਉਂਦਾ ਨਾ। ਇਸ ਤਰ੍ਹਾਂ ਦੇ ਵੀ ਮੁਹਾਰਨੀ ਨਾਲ ਹੁੰਦਾ ਵੀ ਜਿਹੜਾ ਸਾਡੇ ਅੰਦਰ ਵਸ ਜਾਂਦਾ। ਅੱਗੇ ਟੀਚਰ ਬੋਲਦਾ, ਉਹ ਰਿਪੀਟ ਪਿੱਛੇ ਸਟੂਡੈਂਟ ਕਰਦੇ। ਇਹ ਜਿਹੜਾ ਹੁੰਦਾ ਇਹ ਅਸਲੀ ਹੈਗਾ ਜਿਹੜਾ ਆਪਣੀ ਅੰਦਰਲੀ ਹੈ ਸਪਿਰਚੁਅਲ ਐਜੂਕੇਸ਼ਨ, ਉਹਦੇ ਵਿੱਚ ਇਹ ਆਉਂਦਾ ਵੀ ਇਹ ਸਾਰੇ ਪਾਸੇ ਤੁਹਾਨੂੰ ਉਹੀ ਦਿਸੇ, ਉਹੀ ਮੁਹਾਰਨੀ ਪੱਕੇ। ਵੀ ਜਿਵੇਂ ਉਹਨੇ ਕਿਹਾ ਸੀ ਪਹਿਲਾਦ ਨੇ ਵੀ ਮੈਂ ਤਾਂ ਇਹ ਪੜ੍ਹਨੀ ਹੈ, ਇਹ ਮੇਰੇ ਕੰਮ ਦੀ ਨਹੀਂ ਜਿਹੜੀ ਤੁਸੀਂ ਕਰਦੇ ਆ, ਵੀ ਮੈਂ ਇੱਥੇ ਤਾਂ ਸਾਰੇ ਉਹੀ ਹੈ, ਉਹ ਤੋਂ ਬਿਨਾਂ ਦੂਜਾ ਹੈ ਹੀ ਨਹੀਂ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਮੈਂ ਨਾਹੀ ਪ੍ਰਭ ਸਭ ਕੁਛ ਤੇਰਾ, ਏਕੈ ਨਿਰਗੁਣ ਊਕੈ ਸਰਗੁਣ, ਕਰਤ ਵਿੱਚ ਸੁਆਮੀ ਮੇਰਾ। ਵੀ ਉਹ ਸਾਰੇ ਸਰਗੁਣ ਨਿਰਗੁਣ ਨਿਰੰਕਾਰ, ਇਹ ਮੁਹਾਰਨੀ ਪਕਾਉਣੀ ਹੁੰਦੀ ਵੀ ਸਾਡੇ ਅੰਦਰ ਪੱਕੀ ਹੋ ਜਾਵੇ ਵੀ ਇਹ ਸਾਰੇ ਉਹ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ। ਆਮ ਕਹਿੰਦੇ ਆ ਨਾ ਗੋਡ is one, ਅਸਲ 'ਚ ਜਿਹੜਾ ਸੈਂਟੈਂਸ ਹੈ ਵੀ only God is one, nothing else, ਵੀ ਦੂਜਾ ਤਾਂ ਹੈ ਹੀ ਨਹੀਂ, ਸਾਰੇ ਗੋਡ ਹੀ ਹੈ। ਇਹ ਅਸਲ ਮੁਹਾਰਨੀ ਇਹ ਸੀ। ਉਹਦੀ ਇਹ ਸੀ ਵੀ ਜਿਹੜੀ ਆਪਾਂ ਦੁਨੀਆ ਦੇ ਤੌਰ 'ਤੇ ਪਹਿਲਾਂ ਸਟੂਡੈਂਟ ਪੜ੍ਹਦੇ ਸੀ ਆਪਾਂ, ਊੜਾ ਆੜਾ ਪਿੱਛੇ ਕਰਦੇ, ਉਹ ਇੱਕ ਤਰ੍ਹਾਂ ਦੇ ਨਾਲ ਗਿਆਨ ਦਾ ਹੁੰਦਾ, ਸਾਂਝ ਪੈਂਦੀ ਹੈ ਦੁਨੀਆ ਦੀ, ਸੰਸਾਰ ਦੀ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਫਿਰ ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੇ ਹਰ ਨਾਮਾ, ਉਹ ਨਾਮ ਨਾਲ ਜੋੜ ਦਿੰਦੀ ਸਾਰਾ। ਇੱਥੇ ਹੈ ਹੀ ਸਾਰਾ, ਦੂਜਾ ਤਾਂ ਹੈ ਹੀ। ਹੁਣ ਜਿਵੇਂ ਮਹਾਰਾਜ ਦਾ ਇਹ ਲਿਖਿਆ ਇੱਕ ਤੋਂ ਹੀ ਹੈ ਸਾਰਾ, ਉਹੀ ਅਸਲ ਮੁਹਾਰਨੀ ਹੈ। ਇਹੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਹੈਗਾ ਸਾਰ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਏਕੋ ਬਰਮ ਦੁਤੀਆ ਨਾਸਤੀ, ਬਰਮ ਦੀਸੈ ਬਰਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਇਹਨੂੰ ਜਦੋਂ ਆਪਾਂ ਰੋਜ਼ ਰਿਪੀਟ ਕਰਦੇ ਹਾਂ, ਰੈਪੀਟੇਸ਼ਨ 'ਚ ਫਿਰ ਐਨਰਜੀ ਆ ਜਾਂਦੀ ਹੈ, ਉਹ ਸਿੱਧ ਹੋ ਜਾਂਦੀ ਹੈ, ਉਹ ਜਿਹੜੀ ਆਪਾਂ ਸਿੱਖਿਆ ਲਈ ਹੁੰਦੀ। ਜਿਵੇਂ ਪੰਜ ਪਿਆਰਿਆਂ ਨੇ ਮੁਹਾਰਨੀਆਂ ਦਿੱਤੀ ਹੁੰਦੀ, ਉਹ ਅੱਗੇ ਬੋਲਦੇ ਆ, ਆਪਾਂ ਪਿੱਛੇ ਬੋਲਦੇ ਹਾਂ। ਅਸਲੀ ਮੁਹਾਰਨੀ ਉਹ ਹੈ ਵੀ ਜਿਵੇਂ ਉਹ ਨਾਮ ਮੰਤਰ, ਨਾਮ ਤਾਂ ਅੰਦਰ ਹੈ ਨਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਉਹਨੂੰ ਦ੍ਰਿੜ ਕਰਨ ਵਾਸਤੇ ਉਹ ਪਹਿਲਾਂ ਬੋਲਦੇ ਆ, ਆਪਾਂ ਫਿਰ ਪਿੱਛੋਂ ਬੋਲਦੇ ਹਾਂ ਜਦੋਂ ਅੰਮ੍ਰਿਤ ਛਕਦੇ ਹਾਂ। ਉਹ ਇੱਕ ਪ੍ਰੋਸੈਸ ਹੁੰਦਾ, ਉਹਨੂੰ ਫਿਰ ਜਦੋਂ ਆਪਾਂ ਵਾਰ-ਵਾਰ ਰਿਪੀਟ ਕਰਾਂਗੇ, ਉਹ ਮੰਤਰ ਫਿਰ ਨਾਮ ਤੱਕ ਪਹੁੰਚਾ ਦਿੰਦਾ। ਨਾਮ ਤਾਂ ਅੰਦਰ ਹੈ, ਬਾਹਰੋਂ ਮੰਤਰ ਮਿਲਦੇ ਆ। ਇਸ ਤਰ੍ਹਾਂ ਦੀ ਇਹ ਕਰੇ।
ਇਹਨੂੰ ਰੋਜ਼ ਕਰੇ, ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ, ਲਗਾਤਾਰ ਹੀ ਲੱਗੇ ਰਹੋ ਵੀ ਫਿਰ ਇਹ ਪੱਕ ਜਾਂਦਾ, ਫਿਰ ਉਹ ਦੂਜਾ ਦਿਸਦਾ ਹੀ ਨਹੀਂ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਉਹ ਫਿਰ ਉੱਥੇ ਸਾਰਾ ਬ੍ਰਹਮ ਹੀ ਦਿਸਦਾ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਪਖਾਣੀਐ, ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਜਿਹੜਾ ਹੁਣ Ratwara sahib ਤੋਂ ਮੈਗਜ਼ੀਨ ਪਬਲਿਸ਼ ਹੁੰਦਾ, ਉਹਦੇ ਤੇ ਟਾਈਟਲ ਪੇਜ ਤੇ ਇਹੀ ਹੈ, ਏਕੋ ਬ੍ਰਹਮ ਦੁਤੀਆ ਨਾਸਤੀ, ਵੀ ਉਹ ਤੋਂ ਬਿਨਾਂ ਦੂਜਾ ਹੈ ਹੀ ਨਹੀਂ ਕੋਈ। ਇਹਨੂੰ ਪਕਾ ਲਵੇ, ਇਹੀ ਕੰਮ ਆਉਂਦੀ ਹੈ। ਦੂਜੀ ਤਾਂ ਜਿਹੜਾ ਹੁੰਦਾ ਦੁਨੀਆਦਾਰੀ ਦੇ ਤੌਰ ਤੇ ਪੜ੍ਹਨਾ ਗੁਣਨਾ, ਇਹ ਤਾਂ ਤੁਸੀਂ ਕਰ ਹੀ ਰਹੇ ਹੋ। ਐਡੀ ਵੱਡੀ ਯੂਨੀਵਰਸਿਟੀਆਂ 'ਚ ਤੁਸੀਂ ਇੱਥੇ ਇੰਨੀਆਂ ਡਿਗਰੀਆਂ ਲਈਆਂ। ਇਹਨੂੰ ਕਹਿੰਦੇ ਪਰਾ ਵਿੱਦਿਆ, ਇੱਕ ਨੂੰ ਅਪਰਾ ਵਿੱਦਿਆ ਕਹਿੰਦੇ। ਅਪਰਾ ਜਿਹੜੀ ਵੀ ਆਪਾਂ ਦੁਨੀਆਦਾਰੀ ਦੀ ਪੜ੍ਹਾਈ ਕੰਮ ਕਾਰ ਆਉਂਦੀ ਹੈ। ਜਿਹੜੀ ਪਰਾ ਵਿੱਦਿਆ ਉਹ ਅੱਗੇ ਵਾਲੇ ਪਰਲੋਕ 'ਚ ਵੀ ਕੰਮ ਦਿੰਦੀ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹ ਮੁਹਾਰਨੀ ਪਕਾਵੇ ਜਿਹੜੀ ਪੰਜ ਪਿਆਰਿਆਂ ਨੇ ਦਿੱਤੀ ਹੈ ਨਾ, ਗੁਰੂ ਗ੍ਰੰਥ ਸਾਹਿਬ ਅੰਮ੍ਰਿਤ ਛਕਾਇਆ ਜਦੋਂ, ਉਹ ਅਸਲੀ ਹੈ।
ਤੇ ਕਈ ਵਾਰੀ ਮੈਨੂੰ ਬੱਚੇ ਕਹਿੰਦੇ ਆ ਕਿ ਉਹਨਾਂ ਦੇ ਮਾਪੇ ਕਹਿੰਦੇ ਆ ਕਿ ਉਹਨਾਂ ਨੂੰ ਚਾਅ ਨਹੀਂ ਲੱਗਦਾ ਇੰਨਾ ਅਭਿਆਸ ਕਰਨ ਨਾਲ, ਭਾਵੇਂ ਮੁਹਾਰਨੀ ਦਾ ਟੇਬਲ ਹੀ ਹੋਵੇ, ਊੜਾ ਐੜਾ ਹੋਵੇ।
ਹੂੰ
ਫਿਰ ਬੱਚੇ ਨੂੰ ਕਿਵੇਂ ਇਹ ਉਤਸ਼ਾਹ ਦੇਈਏ?
ਆਹੋ, ਬੱਚਿਆਂ ਦਾ ਇਹੀ ਹੁੰਦਾ ਉਤਸ਼ਾਹ ਜਿਹੜੇ ਨਾ ਹੁਣ ਰਾਮ ਜਪੋ ਜੀ ਐਸੇ ਐਸੇ, ਤਰੂੰ ਪਹਿਲਾਦ ਜਪਿਓ ਹਰ ਜੈਸੇ। ਅਸਲ 'ਚ ਜਿਹੜਾ ਬਚਪਨ ਆਉਂਦਾ ਨਾ, ਇਹਦੇ ਵਿੱਚ 5 ਸਾਲ ਤੱਕ ਤਾਂ ਜਿਹੜੀ ਹੈ ਇਹ ਜਿਹੜੀ ਜ਼ਿੰਮੇਵਾਰੀ ਹੈ ਨਾ ਇਹਨਾਂ ਦੀ ਬਣਦੀ ਹੈ ਮਾਤਾ ਪਿਤਾ ਦੀ, ਉਹ ਸਿਖਾਉਣ। ਉਹ ਤੋਂ ਅਗਲੀ ਜਿਹੜੀ ਏਜ ਹੁੰਦੀ ਹੈ ਉਹਦੇ ਵਿੱਚ ਫਿਰ ਉਹਨਾਂ ਨੂੰ ਹੁੰਦਾ ਹੈ। ਉਹ ਇਹਦੇ ਵਾਸਤੇ ਸਤਸੰਗ ਹੁੰਦਾ, ਸਤਸੰਗ ਬਹੁਤ ਜ਼ਰੂਰੀ ਹੈ। ਉਹ ਸਤਸੰਗ ਇਹ ਹੁੰਦਾ ਵੀ ਜਿਹੜਾ ਤੁਹਾਡਾ ਪ੍ਰੈਕਟੀਕਲੀ ਤੁਹਾਡੀ ਲਾਈਫ 'ਚ ਹੈ, ਉਹ ਬੱਚੇ ਅਡੋਪਟ ਕਰਦੇ, ਉਹ ਦੇਖਦੇ ਆ, ਉਹੀ ਨੌਲੇਜ ਗੇਨ ਕਰਦੇ। ਉਹ ਜਿਵੇਂ ਮੁਹਾਰਨੀ ਹੁੰਦੀ ਹੈ, PT ਹੁੰਦੀ ਹੈ, ਜਿਵੇਂ ਪ੍ਰੇਅਰ ਹੁੰਦੇ ਕਰਦੇ ਹਾਂ ਅਸੀਂ, ਉਹ ਅੱਗੇ ਬੋਲਦੇ, ਉਹ ਪਿੱਛੇ ਉਹ ਬੋਲਦੇ ਆ। ਅਤੇ ਇਸੇ ਤਰ੍ਹਾਂ ਜੋ ਤੁਸੀਂ ਕਰਦੇ ਆ, ਜਿਵੇਂ PT master ਕਰਾਉਂਦਾ PT, ਉਸੇ ਤਰ੍ਹਾਂ ਹੀ ਉਹ ਸਿਖਾਉਣਾ ਪੈਂਦਾ, ਉਹ ਫਿਰ ਬੱਚੇ ਕਰਦੇ। ਹੁਣ ਨਹੀਂ ਤਾਂ ਫਿਰ ਇਸ ਤਰ੍ਹਾਂ ਮਨ ਨਹੀਂ ਨਾ ਲੱਗਦਾ। ਜਦੋਂ ਹੁਣ ਇੱਥੇ ਆਪਣੇ ਸੈਨ ਹੋਜ਼ੇ ਕਰਦੇ ਆ ਉਹਨਾਂ ਦੇ ਘਰ, ਮੈਡੀਟੇਸ਼ਨ ਹੈ, ਸਵਾਸ ਕਰਾਸ ਦਾ ਕਰਦੇ ਆ ਸਿਮਰਨ, ਜਿਵੇਂ ਅੰਦਰ ਨੂੰ ਜਾਂਦਾ ਵਾਹੇ, ਬਾਹਰ ਨੂੰ ਆਇਆ ਗੁਰੂ। ਉਹ ਛੋਟੇ ਛੋਟੇ ਬੱਚੇ ਵੀ ਲੱਗ ਜਾਂਦੇ। ਇੱਕ ਉੱਥੇ 4 ਸਾਲ ਦਾ ਸੀ ਅਸੀਸ, ਜਦੋਂ ਉਹਨੂੰ ਕਿਹਾ ਵੀ ਤੂੰ ਅੱਗੇ ਵੀ ਬੋਲ ਵੀ ਵਾਹੇ, ਉਹ ਰੁਕ ਗਿਆ ਨਾ। ਉਹ ਕਹਿੰਦਾ ਇਹਦੇ ਵਿੱਚ ਪੌਜ਼ ਵੀ ਲਾਉਣਾ ਏ। ਦੇਖ ਲਓ, ਉਹਨੂੰ ਤਾਂ ਦੱਸਿਆ ਨਹੀਂ, 4 ਸਾਲ ਦੇ ਬੱਚੇ ਨੂੰ ਕਿਹੜਾ ਪਤਾ ਹੁੰਦਾ। ਇਹਨੂੰ ਆਪਾਂ ਯੋਗਿਕ ਉਹਦੇ ਵਿੱਚ ਕਹਿ ਦਿੰਦੇ ਕੁੰਭ, ਪੂਰਾ ਸਾਹ ਨੂੰ ਪੂਰਕ ਭਰਨਾ, ਰੇਚਕ ਉਹਨੂੰ ਛੱਡਣਾ, ਕੁੰਭ ਹੁੰਦਾ ਵੀ ਉਹਨੂੰ ਰੋਕਣਾ। ਜਿਵੇਂ ਅੰਦਰ ਨੂੰ ਐ ਸਵਾਸ ਗਿਆ ਵਾਹੇ, ਫਿਰ ਥੋੜ੍ਹਾ ਜਿਹਾ ਰੁਕਦੇ ਆ, ਉਹਨੂੰ ਪੌਜ਼ ਲਾਉਣਾ ਕੁੰਭ, ਫਿਰ ਉਹਨੂੰ ਪੂਰਾ ਜਦੋਂ ਛੱਡਣਾ, ਪੇਟ ਅੰਦਰ ਲੱਗ ਜਾਵੇ ਗੁਰੂ। ਜਦੋਂ ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਕਰਾਉਂਗੇ ਨਾ, ਉਹ ਬੱਚਿਆਂ ਨੂੰ ਫਿਰ ਆਪੇ ਹੀ ਇੰਟਰਸਟ ਹੋ ਜਾਂਦਾ। ਫਿਰ ਇਹ ਦੇਖਿਆ ਬੱਚੇ ਐਂ ਝੂਮਦੇ ਆ। ਹੁਣ ਆ ਤੁਸੀਂ ਦੇਖਿਓ, ਇਹਦੇ ਵਿੱਚ ਵੀ ਹੈਗਾ ਕਈਆਂ ਦੇ ਉੱਥੇ ਘਰ ਸਤਸੰਗ 'ਚ ਐ ਹੁਣ 4-5 ਸਾਲ ਦੇ ਬੱਚੇ ਤਾਂ ਬਹੁਤ ਛੇਤੀ ਲੱਗ ਜਾਂਦੇ। ਜੇ ਉਹ ਤੋਂ ਬਾਅਦ ਜਦੋਂ ਆਦਤਾਂ ਉਹਨਾਂ ਦੀਆਂ ਪੱਕੀਆਂ ਹੁੰਦੀਆਂ, ਫਿਰ ਬਦਲਣੀਆਂ ਔਖੀਆਂ ਹੋ ਜਾਂਦੀਆਂ। ਜਿਵੇਂ ਟਾਹਣੀ ਦਰਖਤ ਦੀ ਜਿਵੇਂ ਮਰਜ਼ੀ ਮੋੜ ਲਓ ਟਰੀ ਦੀ, ਤੇ ਜੇ ਉਹਨੂੰ ਵੱਡੇ ਨੂੰ ਤੋਂ ਕਰੋ ਤਾਂ ਉਹ ਟੁੱਟ ਜੂ, ਉਹ ਮੁੜਦਾ ਨਹੀਂ। ਇਸ ਤਰ੍ਹਾਂ ਇਹ ਸੰਸਕਾਰ ਮਾਤਾ ਤੋਂ ਮਿਲਦੇ ਆ। ਜਦੋਂ ਮਾਤਾ ਦੇ ਪੇਟ 'ਚ ਹੀ ਬੱਚਾ ਹੁਣ ਸੀ, ਜਦੋਂ ਪ੍ਰਹਿਲਾਦ, ਨਾਰਦ ਮੁਨੀ ਨੇ ਉਸ ਟਾਈਮ ਹੀ ਉਹਨੂੰ ਉਪਦੇਸ਼ ਦੇ ਦਿੱਤਾ। ਉਹ ਮਾਤਾ ਆਸ਼ਰਮ 'ਚ ਰਹੀ ਨਾਰਦ ਮੁਨੀ ਦੇ, ਜਦੋਂ ਉਹਨੇ ਜਨਮ ਲਿਆ, ਜਨਮ ਤੋਂ ਹੀ ਉਹਨੂੰ ਇਹ ਗਿਆਨ ਸੀ ਵੀ ਇਹ ਮੈਂ ਅਸਲੀ ਇਹੀ ਮੁਹਾਰਨੀ ਪੜ੍ਹਨੀ, ਆਹੀ ਨਾਮ ਜਪਣਾ। ਤੇ ਇਸ ਤਰ੍ਹਾਂ ਇਹ ਪ੍ਰੈਕਟੀਕਲੀ ਮਾਤਾ ਦੇ ਹੱਥ ਹੁੰਦਾ। ਜੇ ਹੁਣ ਮਾਤਾ ਉਸ ਟਾਈਮ ਤੇ ਜਦੋਂ ਬੱਚਾ ਅੰਦਰ ਉਹਦੇ ਜਨਮ ਲੈਣ ਤੋਂ ਪਹਿਲਾਂ ਪਲਦਾ ਹੁੰਦਾ, ਜੇ ਉਸ ਟਾਈਮ ਨਹੀਂ ਉਹ ਨਾਮ ਬਾਣੀ ਨਾਲ ਜੁੜਦੀ ਹੈ, ਤਾਂ ਉਹਦੇ ਤੇ ਉਹੀ ਅਸਰ ਹੋ ਜਾਂਦਾ। ਅੱਜ ਕੱਲ੍ਹ ਤਾਂ ਸਾਇੰਸ ਸਿੱਧ ਕਰ ਦਿੰਦੀ ਹੈ, ਜਦੋਂ ਉਹਦੀ ਫੀਲਿੰਗ ਹੈ, ਉਹਦੇ ਸਾਹਮਣੇ ਜਾਂਦਾ ਉਹਦਾ ਫਾਦਰ, ਉਹ ਬੜੀ ਫੀਲਿੰਗ ਹੁੰਦੀ ਉਹਨੂੰ ਵੀ ਮੈਂ ਦੇਖਦੇ ਨਾ ਕੰਪਿਊਟਰ ਰਾਹੀਂ ਸਾਰਾ। ਇਸ ਤਰ੍ਹਾਂ ਦੇ ਨਾਲ ਇਹ ਪ੍ਰੈਕਟੀਕਲੀ ਦੇਖ ਕੇ ਹੀ ਹੁੰਦਾ। ਮਾਤਾ ਤੇ ਪਹਿਲਾਂ, ਫਿਰ ਉਹ ਤੋਂ ਬਾਅਦ ਅਗਲੀ ਮਾਤਾ ਹੈ ਸਤਸੰਗ। ਪਹਿਲਾਂ ਮਾਤਾ ਜਿਹੜੀ ਜਨਮ ਦੇਣ ਵਾਲੀ ਤੇ ਦੂਜੀ ਮਾਤਾ। ਤਾਂ ਹੀ ਤਾਂ ਹੁਣ ਐਡੇ ਐਡੇ ਵੱਡੇ ਸੂਰਮੇ ਜਨਮ ਲਏ। ਜਨਨੀ ਜਨੈ ਤੋ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਾਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਤਾਂ ਹੀ ਮਹਾਰਾਜ ਨੇ ਕਿਹਾ ਵੀ ਪਿਤਾ ਨੂੰ ਤਾਂ ਕਿਹਾ ਵੀ ਤੂੰ ਤਾਂ ਮਰੇ ਜਾਵੇਂ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਪਈ ਮਹਿਤਾਰੀ। ਮਾਤਾ ਨੂੰ ਤਾਂ ਇਹੀ ਕਿਹਾ ਵੀ ਚੱਲ ਵਿਧਵਾ ਹੋ ਜਾ, ਵਿਧਵਾ ਉਹ ਤਾਂ ਪਹਿਲਾਂ ਵਿਡੋ ਹੋਣ ਤੋਂ ਪਹਿਲਾਂ ਉਹ ਚੜ੍ਹਾਈ ਕਰੂਗਾ। ਇਸ ਤਰ੍ਹਾਂ ਦਾ ਇਹ ਮਾਤਾ ਪਿਤਾ ਦਾ ਫਰਜ਼ ਬਣਦਾ ਬੱਚਿਆਂ ਤੇ ਜ਼ਿਆਦਾ। ਪਹਿਲੀ ਮਾਤਾ ਦਾ ਹੁੰਦਾ ਜਨਮ ਤੋਂ ਪਹਿਲਾਂ ਤੋਂ ਹੀ ਉਹਨੂੰ ਸਿੱਖਿਆ ਦੇਣੀ ਸ਼ੁਰੂ ਹੋਵੇ, ਆਪ ਸਿੱਖੇ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਉਹ ਤੋਂ ਬਾਅਦ ਉਹਨੂੰ ਫਿਰ ਸਤਸੰਗ ਚ ਲਿਆਵੇ, ਕੀਰਤਨ ਹੁੰਦਾ ਜਿੱਥੇ ਗੁਰਦੁਆਰਾ ਜਾਂ ਹੋਵੇ ਜਾਂ ਆਪਣੇ ਘਰ ਹੀ ਹੋਵੇ ਮੈਡੀਟੇਸ਼ਨ ਰੂਮ, ਉੱਥੇ ਬੈਠ ਕੇ ਕਰੇ। ਇਹ ਤਾਂ ਅਸੀਂ ਦੇਖਿਆ ਇੱਥੇ ਪ੍ਰੈਕਟੀਕਲੀ ਜਿਹੜੇ ਕਰਦੇ ਨਾ ਬੱਚੇ ਸ਼ੁਰੂ ਤੋਂ ਹੀ ਲੱਗ ਜਾਂਦੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਫਿਰ ਆਪੇ ਹੀ ਲੱਗ ਜਾਂਦੇ। ਜੇ ਤੁਸੀਂ ਕੰਪੈਲ ਕਰਦੇ, ਪ੍ਰੈਸ਼ਰ ਥੱਲੇ ਲੈਂਦੇ ਉਹਨਾਂ ਨੂੰ, ਜਿਵੇਂ ਹੁਣ ਬਹੁਤੇ ਖਾਲਸਾ ਸਕੂਲ ਦੇ ਸਟੂਡੈਂਟ ਜਿਹੜੇ ਪੜ੍ਹ ਕੇ ਬਾਹਰ ਨਿਕਲਦੇ ਆ, ਪਹਿਲਾਂ ਅੰਮ੍ਰਿਤ ਛਕ ਲੈਂਦੇ, ਉਹ ਮੁੜ ਕੇ ਪਤਿਤ ਹੋ ਜਾਂਦੇ। ਜਿਵੇਂ ਕੋਈ ਪ੍ਰੈਸ਼ਰ ਥੱਲੇ ਹੁੰਦੇ ਨਾ, ਪ੍ਰੈਸ਼ਰ ਤੋਂ ਜਦੋਂ ਨਿਕਲੇ ਬਾਹਰ ਉਹਦੇ ਉਸ ਟਾਈਮ ਤਾਂ ਨਾਸਤਿਕ ਹੋ ਜਾਂਦੇ ਆ। ਜਿਹੜੇ ਜ਼ਿਆਦਾ ਕਾਮਰੇਡ ਹੋਏ ਇਹਨਾਂ ਸਕੂਲਾਂ 'ਚ ਪੜ੍ਹ ਕੇ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈਗਾ। ਇਹ ਪਤਾ ਤਾਂ ਲੱਗਦਾ ਵੀ ਪਹਿਲੀ ਮਾਤਾ ਦਾ ਫਰਜ਼ ਹੁੰਦਾ, ਦੂਜੀ ਮਾਤਾ ਸਤਸੰਗ ਦਾ ਫਰਜ਼ ਹੁੰਦਾ, ਵੀ ਸਤਸੰਗ 'ਚ ਸਿੱਖਿਆ ਮਿਲਦੀ ਹੈ, ਇਹਨੂੰ ਕਰੇ ਜ਼ਰੂਰ।
ਨਹੀਂ ਤਾਂ ਫਿਰ ਹੋਰ ਤਰ੍ਹਾਂ ਦੇ ਨਾਲ ਹੋ ਜਾਂਦਾ। ਜਿਵੇਂ ਹੁਣ ਕ੍ਰਿਸਚਨਾਂ ਦੇ ਸਕੂਲ ਹੈ, ਇਹਨਾਂ 'ਚ ਵੀ ਇਹੀ ਸਿਖਾਉਂਦੇ ਆ ਉਹ ਹੋਰ ਤਰ੍ਹਾਂ ਦੀ ਪੜ੍ਹਾਈ। ਜਿਹੜੇ RSS ਵਾਲਿਆਂ ਦੇ ਕੱਟੜਤਾਈ ਵਾਲੇ ਸਕੂਲ ਆ, ਉੱਥੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਨਾਲ ਬਣਾ ਦਿੰਦੇ। ਜਿਹੜਾ ਅਸਲ ਵਿੱਚ ਹੁੰਦਾ ਵੀ ਸਤਸੰਗ ਵਾਲਾ, ਉਹਦੇ ਵਿੱਚ ਪਤਾ ਲੱਗਦਾ ਵੀ ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਫਿਰ ਉਹਨੂੰ ਇਹ ਸੋਹਣਾ ਲੱਗਦਾ। ਨਹੀਂ ਤਾਂ ਬੱਚਿਆਂ ਨੂੰ ਤਾਂ ਮਨਾਉਣਾ ਹੀ ਬਹੁਤ ਔਖਾ ਹੈ। ਇੱਥੇ ਤਾਂ ਕਹਿ ਨਹੀਂ ਸਕਦੇ, ਜੇ ਕੁਛ ਕਹੋ ਤਾਂ 911 ਜਦੇ ਕਰ ਦੇਣਗੇ। ਤੁਸੀਂ ਉਹਨਾਂ ਨੂੰ ਐਂ ਤਾਂ ਕਰ ਨਹੀਂ ਸਕਦੇ, ਪਿਆਰ ਨਾਲ ਹੀ ਮਨਾਉਣਾ ਪੈਂਦਾ। ਉਹ ਇਸ ਤਰ੍ਹਾਂ ਮੰਨਦੇ ਆ ਵੀ ਜਦੋਂ ਤੁਸੀਂ ਉਹਨਾਂ ਨੂੰ ਆਪ ਕਰਕੇ ਦੱਸਦੇ ਆ, ਉਹਨਾਂ ਦੇ ਅੰਦਰ ਤੁਹਾਡੀਆਂ ਵੇਵਸ ਜਾਂਦੀਆਂ, ਵਾਈਬ੍ਰੇਸ਼ਨ ਜਾਂਦੀਆਂ, ਉਹ ਫੀਲਿੰਗ ਜਾਂਦੀ ਹੈ। ਤਾਂ ਹੀ ਕਹਿਣਾ ਵੀ ਜਿਹੜੀ ਮੈਡੀਟੇਸ਼ਨ ਹੈ ਨਾ ਜਿਹੜੀ, ਇਹ ਇੱਕ ਤਰ੍ਹਾਂ ਦੀ ਮੈਡੀਸਨ ਹੈ। Meditation is the medicine of everything. ਸਾਰੀਆਂ ਚੀਜ਼ਾਂ ਉਹਦੇ 'ਚ ਆ ਜਾਂਦੀਆਂ। ਸਰਵ ਰੋਗ ਕਾ ਔਖਦ ਨਾਮ, ਉਹਦੇ ਵਿੱਚ ਸਾਰਿਆਂ ਦਾ ਅਨੁਭਵ ਆ ਜਾਂਦਾ। ਇਸ ਕਰਕੇ ਉਹ ਉਸ ਤਰ੍ਹਾਂ ਦੀਆਂ ਵੇਵਸ, ਵਾਈਬ੍ਰੇਸ਼ਨ ਬਣ ਜਾਣ ਨਾ, ਫਿਰ ਉਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ, ਐਟਮੋਸਫੀਅਰ ਬਣ ਜਾਂਦਾ। ਤੁਹਾਡੇ ਤਾਂ ਹੈ ਹੀ ਹੈ, ਤੁਸੀਂ ਤਾਂ ਆਪੇ ਹੀ ਕਰ ਹੀ ਰਹੇ ਹੈ। ਹੁਣ ਤਾਂ ਤੁਸੀਂ ਜਿਵੇਂ ਇੱਥੇ ਤੁਸੀਂ ਦੇਖ ਹੀ ਰਹੇ ਹੋ ਯੂਨੀਵਰਸਿਟੀ 'ਚ, ਹੁਣ ਤੁਹਾਡੇ ਅੰਦਰ ਫੀਲਿੰਗ ਨਹੀਂ ਆ ਰਹੀ। ਤੁਹਾਨੂੰ ਤਾਂ ਇਹ ਨਹੀਂ ਲੱਗਦਾ ਵੀ ਮੈਨੂੰ ਕੀ ਕਹਿਣਗੇ। ਤੁਸੀਂ ਆਪਣਾ ਜੇ ਜੇ ਅੰਦਰੋਂ ਹੋਏ ਜੇ ਬਾਹਰੋਂ, ਬਾਣੀ ਤੇ ਬਾਣੇ ਨਾਲ ਜਦੋਂ ਜੁੜ ਜਾਂਦੇ, ਤੁਹਾਨੂੰ ਦੇਖ ਕੇ ਕਿੰਨਿਆਂ ਦੇ ਅੰਦਰ ਆਊਗਾ ਜਗਿਆਸਾ ਆਊਗੀ ਵੀ ਅਸੀਂ ਵੀ ਇਸ ਤਰ੍ਹਾਂ ਦੇ ਨਾਲ ਜੁੜੀਏ। ਇਹ ਤਾਂ ਬਹੁਤ ਸੋਹਣਾ ਹੈ। ਹਰਸਿਮਰਨ ਤਾਂ ਬਹੁਤ ਪਿਆਰੀ ਹੈ। ਪਿਛਲੇ ਸਾਲ ਤਾਂ ਬੜਾ ਕੀਰਤਨ ਸੁਣਿਆ ਤੁਹਾਡਾ।
ਬਾਬਾ ਜੀ, ਕਿਰਨ ਵੀ ਬਹੁਤ ਪਿਆਰੀ ਹੈ।
ਕਿਰਨ ਤਾਂ ਹੈ, ਕਿਰਨ ਦੇ ਅੱਜ ਕਿਰਨ ਅੱਜ ਦਿਖੀ ਹੈ, ਜਿਵੇਂ ਕਿਰਨ ਹੁੰਦੀ ਨਾ, ਕਿਰਨ ਤਾਂ ਰੇਜ਼ ਨੂੰ ਕਹਿੰਦੇ ਵੀ ਆ ਰਹੀ ਜਿਹੜੀ ਬੜੀ ਸੋਹਣੀ।
ਮੈਂ ਤਾਂ ਆਪ ਇਹਨਾਂ ਨੂੰ ਉਹੀ ਕਹਿੰਦੀ ਹੁੰਦੀ ਹਾਂ, ਮੈਂ ਕਿ ਇੱਕ ਮੇਰੇ ਕਿਰਨ ਆਈ ਹੈ ਘਰੇ, ਸੂਰਜ ਦੀਆਂ ਕਿਰਨਾਂ।
ਹਾਂ, ਬਹੁਤ ਸੋਹਣਾ ਹੈ, ਤਾਂ ਵੱਡੀ ਗੱਲ ਹੈ ਜਿਹੜੇ ਇਹਨਾਂ ਦੇਸ਼ਾਂ 'ਚ ਰਹਿ ਕੇ ਵੀ ਇਸ ਤਰ੍ਹਾਂ ਦੇ ਬੱਚੇ ਆ। ਫਿਰ ਇੰਨੀ ਪੜ੍ਹਾਈ, ਇੰਨੀ ਹਾਈ ਕੁਆਲੀਫਿਕੇਸ਼ਨ ਇਹਨਾਂ ਦੀ, ਇੰਨਾ ਪੜ੍ਹ ਲਿਖ ਕੇ ਫਿਰ ਇੱਧਰ ਨੂੰ ਸਿੰਪਲ ਲਿਵਿੰਗ, ਹਾਈ ਥਿੰਕਿੰਗ, ਸੋਚ ਇੰਨੀ ਉੱਚੀ ਹੈ। ਬਹੁਤ ਵੱਡੀ ਗੱਲ ਹੈ। ਬੜੀ ਖੁਸ਼ੀ ਹੋਈ ਦੇਖ ਕੇ ਹੀ ਇੱਥੇ ਤਾਂ। ਹੁਣ ਸਾਡੇ ਅੰਦਰ ਦੇਖ ਲਓ ਐਸੀ ਫੀਲਿੰਗ ਆ ਰਹੀ ਜਿਹਦੇ ਵਾਸਤੇ ਕੋਈ ਵਰਡਸ ਨਹੀਂ ਹੁੰਦੇ, ਅਨੁਭਵ ਹੁੰਦਾ। ਜਿਵੇਂ ਹਿਰਦੇ ਦੀ ਬਾਣੀ ਹੁੰਦੀ ਨਾ, ਬਿਨ ਜਿਹਬਾ ਜੋ ਜਪੇ ਹੈ ਆਏ, ਕੋਈ ਜਾਣੇ ਕੈਸਾ ਨਾਉ, ਉਹ ਫੀਲਿੰਗ ਆਉਂਦੀ ਹੈ। ਹੁਣ ਜਿਵੇਂ ਤੁਹਾਡੇ ਤੋਂ ਇਹ ਫੀਲਿੰਗ ਆਈ ਵੀ ਕਿੰਨਾ ਸੋਹਣਾ ਹੈ, ਕਿੰਨਾ ਸੋਹਣਾ ਜੀਵਨ ਹੈ, ਵਧੀਆ ਹੈ।
ਬਹੁਤ ਵਧੀਆ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਖੁਸ਼ੀਆਂ ਬਖਸ਼ੇ, ਸਦਾ ਹੀ ਨਾਮ ਚਿੱਤ ਆਵੇ।
ਬਾਪੂ ਜੀ, I guess ਮੇਰਾ ਦੋ ਸਵਾਲ ਨੇ।
ਹਾਂ।
ਜੇ ਜਦੋਂ ਅਸੀਂ ਕੀਰਤਨ ਕਰਦੇ ਹਾਂ, ਉਦੋਂ ਸਾਡੇ ਮਨ ਵਿੱਚ ਕੀ ਹੋਣਾ ਚਾਹੀਦਾ ਆ? ਕਿੱਦਾਂ ਅਸੀਂ ਕੀਰਤਨ ਚੰਗੀ ਤਰ੍ਹਾਂ ਕਰੀਏ? ਕੀ ਕੀ ਚੱਲਣਾ ਚਾਹੀਦਾ ਮਨ?
ਉਹ ਤਾਂ ਇਹ ਹੁੰਦਾ ਵੀ ਜਿਵੇਂ ਨਾ ਕੀਰਤਨ ਦੇ ਵਿੱਚ ਇੱਕ ਤਾਂ ਹੁੰਦੀ ਕਿਰਤ ਬਣਾਈ ਹੁੰਦੀ, ਜਿਵੇਂ ਰਾਗੀ ਕਰਦੇ ਨਾ, ਉਹਨਾਂ ਨੂੰ ਹੁੰਦਾ ਵੀ ਉਹਨਾਂ ਦਾ ਤਾਂ ਇੱਕ ਜੌਬ ਹੈ।
ਹਾਂਜੀ।
ਇੱਕ ਹੁੰਦਾ ਜਿਵੇਂ ਤੁਸੀਂ ਕਰਦੇ ਆ, ਉਹ ਕੀਰਤਨ ਚੋਂ ਰਸ ਲੈਣਾ।
ਹਾਂਜੀ।
ਇਹ ਨਹੀਂ ਵੀ ਮੈਂ ਸੁਣਾਉਣ ਵਾਸਤੇ ਕੀਰਤਨ ਕਰ ਰਿਹਾ, ਇਹ ਹੁੰਦਾ ਵੀ ਮੈਂ ਸੁਣਨ ਵਾਸਤੇ ਕਰ ਰਿਹਾ ਸੀ।
ਹਾਂਜੀ।
ਜਦੋਂ ਤੁਸੀਂ ਸੁਣਨ ਵਾਸਤੇ, ਸੁਣਨ ਵਾਲੇ ਦਾ ਦਰਜਾ ਬਹੁਤ ਵੱਡਾ, ਕਹਤੇ ਪਵਿੱਤਰ, ਜਿਹੜਾ ਕਹਿਣ ਵਾਲਾ ਤਾਂ ਉਹ ਤਾਂ ਪਵਿੱਤਰ ਗਿਣਿਆ ਜਾਂਦਾ, ਸੁਣਨ ਵਾਲੇ ਨੂੰ ਪੁਨੀਤ ਕਿਹਾ ਵੀ ਉਹ। ਇਸ ਕਰਕੇ ਨਾ ਕੀਰਤਨ ਜਦੋਂ ਚਾਹੇ ਹੁਣ ਇੱਥੇ ਅਸੀਂ ਬਾਬਾ ਜੀ ਆਪਣੀ ਕੋਠੀ 'ਚ ਰਹਿੰਦੇ ਸੀ ਮੋਹਾਲੀ, ਪਹਿਲਾਂ ਤਾਂ ਵੱਡੇ ਵੱਡੇ ਪੰਡਾਲ ਲੱਗਦੇ ਸੀ, ਸਤਸੰਗ ਹੁੰਦੇ ਸੀ, ਕੀਰਤਨ ਹੁੰਦਾ ਸੀ।
ਹਾਂਜੀ।
ਫਿਰ ਜਦੋਂ ਇਹ 84 ਦਾ ਚੱਕਰ ਚੱਲਿਆ, ਉਸ ਟਾਈਮ ਤੇ ਉਹਨਾਂ ਨੇ ਛੱਡਿਆ ਨਹੀਂ, ਆਪਣੇ ਘਰ ਹੀ ਸ਼ੁਰੂ ਕਰ ਲਿਆ ਉਹਨਾਂ ਨੇ ਗੈਰੇਜ 'ਚ। ਉਹ ਪੰਜ ਪੰਜ ਸੱਤ ਕੁ ਆਉਣੇ, ਉਹੀ ਜਿਹੀ ਕੀਰਤਨ ਉਹਨਾਂ ਨੇ 3-3 ਘੰਟੇ ਵੇਟ ਕਰੀ ਜਾਣਾ। ਉਹ ਕਹਿੰਦੇ ਮੈਂ ਤਾਂ ਸੁਣ ਰਿਹਾ। ਹੁਣ ਉਹ ਜਿਹੜਾ ਆਪ ਸੁਣਦੇ ਸੀ, ਉਹ ਹੁਣ ਦੁਨੀਆ ਕਿੰਨਾ ਸੁਣ ਰਹੀ ਉਹਨਾਂ ਨੂੰ, ਕਿੰਨਾ ਉਹ ਤੋਂ ਸੇਧ ਮਿਲ ਰਹੀ। ਇਸ ਕਰਕੇ ਜਿਹੜਾ ਸੁਣਨ ਦਾ ਦਰਜਾ ਬਹੁਤ ਵੱਡਾ ਹੈ। ਕੀਰਤਨ ਕਰਦੇ ਕਰਦੇ ਉਹਨੂੰ ਤੁਸੀਂ ਆਪ ਸੁਣੋ।
ਹਾਂਜੀ।
ਬਾਬਾ ਜੀ ਨੇ ਕਦੇ ਨਹੀਂ ਕਹਿਣਾ ਵੀ ਮੈਂ ਤਾਂ ਕੀਰਤਨ ਸੁਣਦਾ। ਬਾਅਦ ਵਿੱਚ ਵੀ ਆਪਣਾ ਕੀਰਤਨ ਆਪ ਸੁਣਦੇ ਸੀ, ਰਿਕਾਰਡ ਤੇ ਆ ਜਾਣਾ, ਉਹ ਤੋਂ ਬਾਅਦ ਬੈਠ ਕੇ ਫੇਰ ਸੁਣਨਾ।
ਅੱਛਾ।
ਨਹੀਂ ਤਾਂ ਇਨਸਾਨ ਸੋਚਦਾ ਵੀ ਇਹ ਤਾਂ ਮੈਂ ਹੀ ਬੋਲਿਆ, ਵੀ ਕੀ ਸੁਣਨਾ ਦੁਬਾਰਾ। ਉਹ ਇਸ ਤਰ੍ਹਾਂ ਉਹਦੇ ਚ ਰਸ ਲੈਂਦੇ ਆ, ਜਿਹੜਾ ਰਸ ਆਉਂਦਾ ਨਾ ਕੀਰਤਨ ਦਾ, ਆਨੰਦ ਆਉਂਦਾ। ਉਹਨੂੰ ਮਹਾਰਾਜ ਨੇ ਕਿਹਾ ਵੀ ਗੁਰਮੁਖ ਜਪੀਐ ਲਾਏ ਧਿਆਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ।
ਹਾਂਜੀ।
ਜਿਹੜਾ ਉਹਦੇ 'ਚ ਤੁਹਾਡਾ ਧਿਆਨ ਲੱਗ ਜਾਵੇ, ਕੀਰਤਨ ਭਗਤੀ ਬਣ ਜਾਂਦੀ ਹੈ। ਭਗਤ ਨਵੇਂ ਪ੍ਰਕਾਰਾ, ਪੰਡਤ ਵੇਦ ਪੁਕਾਰਾ। ਕੀਰਤਨ ਵੀ ਇੱਕ ਫਿਰ ਮੈਡੀਟੇਸ਼ਨ ਬਣ ਜਾਂਦੀ ਹੈ, ਉਹ ਵੀ ਇੱਕ ਤਰ੍ਹਾਂ ਦੀ ਸਾਰੀਆਂ ਚੀਜ਼ਾਂ ਦੀ ਮੈਡੀਸਨ ਬਣ ਜਾਂਦੀ। ਉਹ ਤਾਂ ਇੰਨਾ ਅਸਰ ਹੁੰਦਾ। ਮਰਦਾਨਾ ਇੱਕ ਵਾਰੀ ਮਹਾਰਾਜ ਨੂੰ ਕਹਿੰਦੇ ਵੀ ਆਸਾ ਦੀ ਵਾਰ ਲਾਈ, ਕੋਈ ਸੁਣਨ ਤਾਂ ਆਇਆ ਨਹੀਂ ਇੱਥੇ ਜੰਗਲ 'ਚ।
ਹਾਂਜੀ।
ਮਹਾਰਾਜ ਕਹਿੰਦੇ ਕਿੰਨਿਆਂ ਦਾ ਭਲਾ ਹੋਇਆ, ਵਾਤਾਵਰਨ ਸ਼ਾਂਤ ਹੋ ਗਿਆ, ਆਲਾ ਦੁਆਲਾ ਕਿੰਨਾ ਸ਼ਾਂਤ ਹੋ ਗਿਆ, ਕਿੰਨੀ ਮਨ ਨੂੰ ਰੂਹ ਨੂੰ ਸ਼ਾਂਤੀ ਮਿਲਦੀ ਕੀਰਤਨ 'ਚ।
ਹਾਂਜੀ।
ਕਹਿੰਦੇ ਕਿੰਨੀਆਂ ਰੂਹਾਂ ਦਾ ਭਲਾ ਹੋ ਗਿਆ। ਇਹੋ ਜਿਹੇ ਵੀ ਹੋਏ ਜਿਹਨਾਂ ਦੇ ਨਾ ਰਮਾਇਣ ਲਿਖਦੇ ਲਿਖਦੇ ਪ੍ਰੇਤ ਬਣ ਗਏ ਸੀ, ਉਹ ਕੀਰਤਨ ਦੇ ਨਾਲ ਹੀ ਠੀਕ ਰੱਖਿਆ ਉਹਨਾਂ ਨੂੰ, ਫਿਰ ਕੀਰਤਨ ਨੇ ਸ਼ਾਂਤੀ ਦਿੱਤੀ। ਕੀਰਤਨ ਤਾਂ ਹੀ ਆਪਾਂ ਜਦੋਂ ਕੋਈ ਚੜ੍ਹਾਈ ਕਰ ਜਾਂਦਾ, ਉਹ ਤੋਂ ਬਾਅਦ ਕੀਰਤਨ ਕਰਦੇ ਵੀ ਉਹਦੀ ਰੂਹ ਨੂੰ ਸ਼ਾਂਤੀ ਮਿਲੇ।
ਹਾਂਜੀ।
ਕੀਰਤਨ ਦਾ ਤਾਂ ਇਹ ਹੁੰਦਾ ਵੀ ਉੱਥੇ ਫਿਰ ਸਾਰੀਆਂ ਰੂਹਾਂ ਆ ਜਾਂਦੀਆਂ, ਪਵਿੱਤਰ ਰੂਹਾਂ।
ਜਿੱਥੇ ਕੀਰਤਨ ਹੁੰਦਾ ਹੈ, ਕਿਉਂਕਿ ਉਹਦੀ ਕੀਰਤੀ ਹੋ ਰਹੀ, ਉਹਦਾ ਜਸ ਹੋ ਰਿਹਾ।
ਪੈ ਜਾ, ਖੜਕਾ ਨਾ ਕਰ।
ਇਹਦਾ ਫਲ ਬਹੁਤ ਵੱਡਾ ਵੀ ਕਈ ਕੋਟਿਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਸੁਣੇ ਉਹਨੂੰ, ਉਹ ਜਿਹੜਾ ਸੁਣਨ ਦੀ ਅਵਸਥਾ ਹੈ ਉਹ ਬਹੁਤ ਉੱਚੀ ਹੁੰਦੀ। ਉਹਦੇ ਵਿੱਚ ਜਿਹੜਾ ਬੰਦਾ ਕਰਦਾ ਉਹਨੂੰ ਆਪਣੇ ਆਪ 'ਤੇ ਅੰਦਰ ਹੀ ਅੰਦਰ ਸੁਣਨਾ ਹੀ ਹੁੰਦਾ, ਉਹ ਫਿਰ ਉਹਦੇ ਵਿੱਚ ਆਨੰਦ ਆ ਜਾਂਦਾ।
ਹਾਂਜੀ।
ਉਹਨੂੰ ਫਿਰ ਬਾਹਰਲਾ ਵੀ ਨਹੀਂ ਦਿਸਦਾ ਵੀ ਕੋਈ ਸੁਣਦਾ ਜਾਂ ਨਹੀਂ ਸੁਣਦਾ, ਉਹ ਆਪਣਾ ਆਨੰਦ ਲੈ ਰਿਹਾ। ਜਿਵੇਂ ਮਹਾਰਾਜ ਕਹਿੰਦੇ ਸੀ ਮਰਦਾਨੇ ਨੂੰ ਵੀ, ਕਹਿੰਦੇ ਪਤਾ ਨਹੀਂ ਕਿੰਨਿਆਂ ਦਾ ਸ਼ਾਂਤੀ ਹੋ, ਕਿੰਨਿਆਂ ਦਾ ਰੂਹਾਂ ਦਾ ਭਲਾ ਹੋ।
ਤੇ ਹਾਂਜੀ। ਹਾਂਜੀ। ਤੇ ਜਿਹੜਾ ਉਹ ਮਿਠਾਸ ਜਿਹੜਾ ਮਹਾਰਾਜ ਦੀ ਬਾਣੀ ਵਿੱਚ ਆਉਂਦਾ ਆ, ਉਹ ਮਿਠਾਸ ਹੈ ਕੀ?
ਸੋ ਇਸੇ ਤਰ੍ਹਾਂ ਬਾਬਾ ਜੀ, ਹਾਂ ਚਲ, ਹਾਂ ਹਾਂ।
ਕਿੱਦਾਂ ਪਤਾ ਲੱਗਦਾ ਹੈ ਕਿ ਮਿਠਾਸ ਅੰਦਰ ਆ ਗਿਆ ਜਾਂ ਥੋੜ੍ਹਾ ਜਿਹਾ ਉਹੀ?
ਉਹ ਤਾਂ ਫਿਰ ਇਹ ਹੈ ਨਾ, ਮਹਾਰਾਜ ਕਹਿੰਦੇ ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਕਿਆ ਕਹੀਏ ਤਾਂ ਚਾਖ ਗੂੰਗਾ ਮੁਸਕਾਰੇ।
ਹਾਂਜੀ।
ਉਹਦੇ ਫੇਸ ਤੋਂ ਪਤਾ ਲੱਗੂ ਵੀ ਸਮਾਈਲ ਫੇਸ ਇਹਦਾ, ਵੀ ਹੁਣ ਖੁਸ਼ੀ ਹੈ ਇਹਦੇ ਅੰਦਰ, ਖੇੜਾ ਹੈ, ਆਨੰਦ ਹੈ।
ਹਾਂਜੀ।
ਉਹ ਦੱਸਣ 'ਚ ਨਹੀਂ ਆਉਂਦੀਆਂ ਗੱਲਾਂ।
ਹਾਂਜੀ।
ਹੁਣ ਜਿਵੇਂ ਹੁਣ ਮਿਠਾਸ ਹੈ, ਮਿੱਠਾ ਅੰਦਰ ਗਿਆ, ਹੁਣ ਉਹ ਦੱਸਣ 'ਚ ਕੀ ਅੱਖਰ ਤਾਂ ਬੋਲੂਗਾ, ਪਰ ਜਿਹੜਾ ਰਸ ਆਇਆ ਉਹਨੂੰ ਤਾਂ ਉਹਨੂੰ ਹੀ ਆਇਆ ਜਿਹੜੇ ਨੇ ਰਸ ਕਰਿਆ ਨਾ।
ਹਾਂਜੀ। ਹਾਂਜੀ।
ਇਹ ਰਸ ਹੈ ਇਹਦਾ, ਰਸਮਈ ਜੀਵਨ ਹੋ ਜਾਂਦਾ, ਫਿਰ ਆਨੰਦਮਈ ਹੋ ਜਾਂਦਾ ਉਹਦੇ 'ਚ।
ਹਾਂਜੀ।
ਇਹ ਦੱਸਣ 'ਚ ਨਹੀਂ ਆਉਂਦਾ, ਇਹ ਅਨੁਭਵ 'ਚ ਆਉਂਦਾ।
ਹੂੰ।
ਜਿਵੇਂ ਗੂੰਗੇ ਨੇ ਗੁੜ ਖਾਧਾ, ਮਿੱਠੀ ਚੀਜ਼ ਖਾਧੀ, ਕਹਿੰਦੇ ਉਹ ਤਾਂ ਮੁਸਕਰਾਉਂਦਾ ਹੀ ਆ, ਚਿਹਰਾ ਉਹਦਾ ਦੱਸਦਾ ਵੀ ਹਾਂ ਇਹਨੂੰ ਰਸ ਮਿਲਿਆ ਇਹਦਾ।
ਹਾਂਜੀ। ਤੇ ਜਿਹੜਾ ਬੰਦਾ ਕੀਰਤਨ ਸੁਣ ਰਿਹਾ ਆ, ਉਹਦੇ ਮਨ ਵਿੱਚ ਜਦ ਕੀਰਤਨ ਚੱਲ ਰਿਹਾ, ਉਹਦੇ ਮਨ ਵਿੱਚ ਕੀ ਹੋਣਾ ਚਾਹੀਦਾ ਆ?
ਉਹਦੇ ਮਨ ਵਿੱਚ ਤਾਂ ਇਹੀ ਹੋਣਾ ਚਾਹੀਦਾ, ਉਹੀ ਸੁਣਨ ਦੀ ਅਵਸਥਾ ਹੁੰਦੀ ਨਾ, ਉਹਦੇ 'ਚੋਂ ਰਸ ਲਵੇ ਉਹ, ਜਿਵੇਂ ਰਸ ਕੀਰਤਨ ਦਾ ਰਸ ਮਾਣੇ, ਆਨੰਦ ਮਾਣੇ, ਹੋਰ ਖਿਆਲ ਨਾ ਆਉਣਾ ਦੇਣਾ ਚਾਹੀਦਾ।
ਹਾਂਜੀ।
ਇਸੇ ਕਰਕੇ ਨਾ ਇਹਨੂੰ ਆਸਣ ਸਿੱਧ ਕਹਿੰਦੇ ਵੀ ਮੂੰਦ ਲਈਏ ਦਰਵਾਜ਼ੇ, ਵਾਜੀ ਅਲੇ ਅਨਹਤ ਵਾਜੇ।
ਹਾਂਜੀ।
ਜਿਵੇਂ ਹੁਣ ਤੁਸੀਂ ਬਾਹਰਲੀ ਆਵਾਜ਼ ਆਉਂਦੀ ਤੁਹਾਨੂੰ ਡਿਸਟਰਬ ਕਰਦੀ ਹੈ, ਤੁਸੀਂ ਡੋਰ ਬੰਦ ਕਰ ਲੈਂਦੇ, ਦਰਵਾਜ਼ਾ ਲਾ ਲੈਂਦੇ।
ਹਾਂਜੀ।
ਇਹ ਪਿਨ ਡ੍ਰੌਪ ਸਾਇਲੈਂਸ 'ਚ ਤੁਹਾਨੂੰ ਅੰਦਰ ਦਾ ਸਾਰਾ ਫਿਰ ਸੁਣਨਾ ਸ਼ੁਰੂ ਹੋ ਜਾਂਦਾ। ਇਹ ਜਿਹੜਾ ਇਹ ਕੀਰਤਨ ਮਹਾਰਾਜ ਨੇ ਲਿਆਂਦਾ ਕਲਯੁਗ ਮੈਂ ਕੀਰਤਨ ਪ੍ਰਧਾਨਾ, ਉਹ ਅੰਦਰਲੇ ਕੀਰਤਨ ਨਾਲ ਜੋੜਨ ਵਾਸਤੇ ਵੀ ਜਿਵੇਂ ਆਸਨ ਸਿੱਧ ਹੋ ਜਾਂਦਾ ਸਮ ਦਾਮਾ ਪੜਾ ਕੇ ਨਾ ਜਮ ਨਿਜਮ, ਉਹਦੇ ਵਿੱਚ ਫਿਰ ਮੈਂ ਚੁੱਪ ਕਰਕੇ ਬਹਿ ਜਾਂਦੇ ਤੁਸੀਂ। ਜਿਹੜੇ ਨੇ ਹੁਣ ਕੀਰਤਨ ਸੁਣਨ ਦੀ ਅਵਸਥਾ 'ਚ ਹੈ, ਉਹਨੇ ਫਿਰ ਕੋਈ ਐ ਅੰਗ ਨਹੀਂ ਹਿਲਾਉਣਾ ਸਰੀਰ ਦਾ। ਸਪਾਈਨ ਜਿਹੜੀ ਰੀੜ੍ਹ ਦੀ ਹੱਡੀ ਹੈ 90 ਡਿਗਰੀ 'ਤੇ ਹੋਊਗੀ, ਉਹਦੇ ਨੇਤਰ ਬੰਦ ਹੋਣਗੇ ਤੇ ਉਹ ਆਪਣਾ ਐ ਝੂਮਦਾ ਹੋਊਗਾ, ਆਨੰਦ ਲਊਗਾ। ਜਿਵੇਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਕੀਰਤਨ ਕਰਦੇ ਸੀ, ਹੁਣ ਉਹਨਾਂ ਨੇ ਨਾ ਇੱਕ ਜਿਹੜੇ ਬਾਬਾ ਜੀ ਸਾਡੇ ਸੀ, ਇਹਨਾਂ ਦੇ ਬੀਜੀ ਦੇ ਪਿਤਾ ਜੀ ਸੀ, ਉਹ ਪੰਜ ਪਿਆਰਿਆਂ 'ਚ ਸੀਗੇ। ਉਹਨਾਂ ਨੇ ਫੱਲੇਵਾਲ ਦਾ ਇੱਕ ਵਿਦਿਆਰਥੀ ਸੀ, 10ਵੀਂ ਦਾ ਸਟੂਡੈਂਟ, ਉਹਨੂੰ ਅੰਮ੍ਰਿਤ ਛਕਾਇਆ ਨਾ ਜਦੋਂ, ਉਹਨੂੰ ਮੁਹਾਰਨੀ ਜਿਵੇਂ ਦ੍ਰਿੜ ਕਰਾਇਆ, ਉਹਦੀ ਸੁਰਤ ਚੜ੍ਹ ਗਈ।
ਹਮ।
ਫਿਰ ਦੇਖ ਲਓ, ਕਹਿੰਦੇ ਹੁਣ ਇਹਦੀ 56 ਘੰਟੇ ਬਾਅਦ ਸੁਰਤ ਵਾਪਸ ਆਉਣੀ ਹੈ। ਉਹ ਫਿਰ ਪਿੱਛੇ ਬਿਠਾਤਾ ਭਾਈ ਸਾਹਿਬ ਰਣਧੀਰ ਸਿੰਘ ਜੀ ਨੇ ਕੀਰਤਨ ਕਰਿਆ। 48 ਘੰਟੇ ਅਖੰਡ ਪਾਠ ਹੋਇਆ, 48 ਘੰਟੇ ਤੋਂ ਬਾਅਦ 8 ਘੰਟੇ ਉਹਨਾਂ ਨੇ ਅਖੰਡ ਕੀਰਤਨ ਕਰਿਆ। ਉਹਦੇ ਵਿੱਚ ਫਿਰ ਜਦੋਂ 56 ਘੰਟੇ ਪੂਰੇ ਹੋ ਗਏ, ਫਿਰ ਉਹ ਐਂ ਜਿਵੇਂ ਸਾਰੀ ਸੰਗਤ ਦੇ ਉੱਤੋਂ ਦੀ ਘੁੰਮ ਕੇ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਮਸਕਾਰ ਡੰਡਵਤ ਉਹਨੇ ਪ੍ਰਣਾਮ ਕਰਿਆ। ਇਹ ਅੱਖਾਂ ਦੇਖੀਆਂ ਗੱਲਾਂ ਜਿਹੜੀਆਂ ਸਾਡੇ ਸੀ ਨਾ ਬਾਬਾ ਜੀ, ਉਹਨਾਂ ਦੇ ਘਰੋਂ ਬੀਜੀ, ਉਹਨਾਂ ਦੇ ਪਿਤਾ ਜੀ ਸੀ ਭਾਈ ਹੀਰਾ ਸਿੰਘ ਦੌਦਪੁਰੀ।
ਹਾਂਜੀ। ਹਾਂਜੀ।
ਉਹਨਾਂ ਨੇ ਦੇਖ ਲਓ ਜਿਹੜਾ ਲਿਖਿਆ ਨਾ ਰੰਗਲੇ ਸੱਜਣ ਪੁਸਤਕ ਭਾਈ ਸਾਹਿਬ ਜੀ ਨੇ, ਉਹਦੇ ਵਿੱਚ ਉਹਨਾਂ ਨੂੰ ਲਿਖਿਆ ਸੰਤ ਭਾਈ ਹੀਰਾ ਸਿੰਘ।
ਹਾਂਜੀ।
ਨਹੀਂ ਉਹ ਤਾਂ ਮੰਨਦੇ ਨਹੀਂ ਸੀ ਕਿਸੇ ਨੂੰ, ਕਿਉਂਕਿ ਉਹ ਦੇਖ ਕੇ ਪਰਖ ਕੇ ਲਿਖਦੇ ਸੀ ਸਾਰੀ ਗੱਲ।
ਹਾਂਜੀ।
ਫਿਰ ਇਸ ਤਰ੍ਹਾਂ ਦੇ ਨਾਲ ਜਿਹੜੀ ਅਵਸਥਾ ਆਉਂਦੀ, ਜਦੋਂ ਉਹ ਫਿਰ ਅੱਗੇ ਡੰਡਵਤ ਪ੍ਰਣਾਮ ਕਰ ਰਿਹਾ ਗੁਰੂ ਗ੍ਰੰਥ ਸਾਹਿਬ ਦੇ, ਉਸ ਟਾਈਮ ਤੇ ਫਿਰ ਸੰਤ ਹੀਰਾ ਸਿੰਘ ਜੀ ਭਾਈ ਸਾਹਿਬ ਜੀ ਨੂੰ ਕਹਿੰਦੇ ਵੀ ਹੁਣ ਇਹਦੀ ਰੂਹ ਸੰਜੋਗ ਮੰਗਦੀ ਹੈ, ਜਿਵੇਂ ਆਨੰਦ ਕਾਰਜ ਨਹੀਂ ਕਰਦੇ ਲਾਵਾਂ ਦਾ, ਕਹਿੰਦੇ ਹੁਣ ਕੀਰਤਨ ਕਰੋ।
ਹਮ, ਹਾਂਜੀ।
ਉਹ ਫਿਰ ਉਹਦੀ ਸੰਜੋਗ ਉਹਦੇ ਨਾਲ ਕੁਦਰਤ ਦਾ, ਜਿਵੇਂ ਆਪਾਂ ਸਾਰੇ ਹੈ ਤਾਂ ਜੀਵ ਰੂਪ ਇਸਤਰੀਆਂ ਹੀ ਹੈ, ਪਤੀ ਪਰਮੇਸ਼ਰ ਹੈ, ਉਹਨਾਂ ਨਾਲ ਉਹਨਾਂ ਦਾ ਸੰਬੰਧ ਜੋੜਤਾ। ਇਸ ਤਰ੍ਹਾਂ ਦੇ ਨਾਲ ਹੁੰਦਾ।
ਨਹੀਂ, ਮੈਂ ਉਹੀ ਗੱਲ ਸੁਣਨ ਵਾਲੀ ਬਾਬਾ ਜੀ ਨੇ ਜਿਹੜੀ ਕਹੀ ਨਾ ਹੁਣ, ਗਿਆਨੀ ਜੀ ਵੀ ਇੱਕ ਦੱਸ ਰਹੇ ਸੀਗੇ ਕਿ ਆਪਾਂ ਜਦੋਂ ਸੰਗਤ 'ਚ ਕੀਰਤਨ ਸਰਵਨ ਵੀ ਕਰਦੇ ਹਾਂ ਤੇ ਆਪਾਂ ਨਾਲ ਬੋਲਦੇ ਹਾਂ, ਤਾਂ ਉਹਨਾਂ ਨੇ ਸੁਝਾਅ ਇਹ ਦਿੱਤਾ ਸੀ ਕਿ ਸੁਣਨਾ ਸੁਣਨਾ ਹੁੰਦਾ ਵੀ ਆਪਾਂ ਨੇ ਕੋਸ਼ਿਸ਼ ਤਾਂ ਹੁੰਦੀ ਆ, ਆਪਾਂ ਨਾਲ ਬੋਲਦੇ ਹਾਂ, ਤਾਂ ਕਹਿੰਦੇ ਸੀ ਸੁਣਨਾ।
ਆ ਹੁਣ ਸੁਣਨ ਦਾ ਦੱਸਿਆ ਮਹਾਰਾਜ ਜੀ ਨੇ ਚਾਰ ਪੌੜੀਆਂ ਨਾ ਜਪਜੀ ਸਾਹਿਬ 'ਚ ਵੀ ਸੁਣਿਆ ਦੁੱਖ ਪਾਪ ਕਾ ਨਾਸ, ਸੁਣਨ ਨਾਲ ਹੀ ਆਨੰਦ ਆਊਗਾ, ਨਾਨਕ ਭਗਤਾਂ ਸਦਾ ਵਿਗਾਸ, ਖੁਸ਼ੀ ਆਊਗੀ, ਖੇੜਾ ਆਊਗਾ। ਉਹ ਸਦਾ ਦਾ ਖੇੜਾ ਆ ਜਾਂਦਾ ਜਦੋਂ ਤੁਸੀਂ ਸੁਣਨ ਦੀ ਅਵਸਥਾ 'ਚ ਚਲੇ ਜਾਂਦੇ ਆ। ਅੰਦਰੋਂ ਵੀ ਫਿਰ ਸੁਣਨ ਲੱਗ ਜਾਂਦਾ, ਬਾਹਰੋਂ ਵੀ ਫਿਰ ਜਿਹੜਾ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਇਹ ਜਿਹੜਾ ਸੁਣ ਗਾਵਣ ਹਾਰੇ ਰਾਮ, ਇਹਦੇ ਨਾਲ ਫਿਰ ਸਾਰੀਆਂ ਉਹ ਚੀਜ਼ਾਂ ਮਿਲ ਜਾਂਦੀਆਂ। ਸੁਣਿਆ ਅੰਧੇ ਪਾਵੇ ਰਾਹ, ਹੁਣ ਅੰਧਾ ਕਿੰਨਾ ਤਾਂ ਹੁਣ ਸੁਣ ਕੇ ਹੀ ਰਾਹ ਤੇ ਚੱਲਦਾ, ਦੇਖ ਲਓ ਉਹਨੂੰ ਰਸਤਾ ਮਿਲ ਜਾਂਦਾ। ਸੁਣਿਆ ਪੀਰ ਕਿੱਡੇ ਕਿੱਡੇ ਵੱਡੇ ਪਾਤਸ਼ਾਹ ਬਣ ਜਾਂਦੇ ਆ। ਸਾਰਾ ਉਹਨਾਂ ਨੇ ਸੁਣਨ ਦੇ ਹੀ ਮਹਾਤਮ ਦੱਸਿਆ ਹੈ। ਸੁਣਨ ਵਾਲੇ ਦਾ ਦਰਜਾ ਵੀ ਵੱਡਾ ਦੱਸਿਆ ਸੁਣਾਉਣ ਵਾਲੇ ਨਾਲੋਂ। ਸੁਣਾਉਣ ਵਾਲੇ ਨੂੰ ਤਾਂ ਪਵਿੱਤਰ ਕਿਹਾ, ਜੇ 100 ਵਾਰੀ ਉਹਨੂੰ ਵਾਰ-ਵਾਰ ਪਵਿੱਤਰ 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 ਰਿਪੀਟ ਕਰੀ ਜਾਓ, ਇੱਕ ਵਾਰੀ ਪਨੀਤ ਵਰਤ ਲਓ। ਇਹ ਅੱਖਰ ਪਨੀਤ ਉਹਨਾਂ ਨੂੰ ਵਰਤਿਆ ਜਿਹੜੇ ਸੁਣਨ ਵਾਲੇ ਆ, ਸੁਣਾਉਣ ਵਾਲਿਆਂ ਨੂੰ ਪਵਿੱਤਰ ਕਿਹਾ। ਬਹੁਤ ਉੱਚਾ ਦਰਜਾ ਹੈ ਤਾਂ।
ਤੇ ਫਿਰ ਇਹ ਜਿੱਦਾਂ ਅਸੀਂ ਅਭਿਆਸ ਕਰਦੇ ਹਾਂ ਪਹਿਲਾਂ, what is it? ਪਰਾ, what is it?
ਬੈਕਰੀ ਬੈਕਰੀ।
ਆ ਬੈਖਰੀ ਬੋਲ ਕੇ, ਜਿਵੇਂ ਆਪਾਂ ਹੁਣ ਗੱਲ ਕਰਦੇ ਹਾਂ, ਸਾਂਝ ਪਾਉਂਦੇ, ਬੋਲ ਕੇ ਕਰਦੇ ਹਾਂ।
ਹਾਂਜੀ।
ਇਹ ਫਿਰ ਉਹੀ ਹੋ ਗਿਆ ਜਿਵੇਂ ਮੁਹਾਰਨੀ ਕਹਿੰਦੇ, ਬਾਰ-ਬਾਰ ਰਿਪੀਟ ਕਰੀ ਜਾਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਕਰਦੇ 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 ਤੁਹਾਡੀ ਫਿਰ ਨਾ ਇਹ ਜਿਵੇਂ ਹੁਣ ਤੁਸੀਂ ਹਾਇਰ ਕਲਾਸ 'ਚ ਚਲੇ ਜਾਂਦੇ, ਪਹਿਲਾਂ ਤਾਂ ਬੱਚੇ ਮੁਹਾਰਨੀ ਨਹੀਂ ਪੜ੍ਹਾਉਂਦੇ ਸੀ, ਹੁਣ ਤਾਂ ਹਟ ਗਿਆ ਕੰਮ।
ਹਾਂਜੀ।
ਉਹ ਪਹਿਲਾਂ ਹੁੰਦਾ ਸੀ ਵੀ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਐਂ ਯਾਦ ਕਰਾਉਂਦੇ ਸੀ, ਊੜਾ ਆੜਾ ਈੜੀ ਊੜਾ ਉੱਠ, ਇਸ ਤਰ੍ਹਾਂ ਉਹ ਸਾਰੇ ਬੰਦੇ ਨੂੰ ਯਾਦ ਹੋ ਜਾਂਦੀ ਸੀ।
ਹਾਂਜੀ। ਹਾਂਜੀ।
ਉਹ ਸਾਂਝ ਹੁੰਦੀ ਬੋਲੀ ਦੀ। ਜਦੋਂ ਹਾਇਰ ਕਲਾਸ 'ਚ ਚਲੇ ਜਾਂਦੇ ਤੁਸੀਂ, ਫਿਰ ਐ ਦੇਖ ਕੇ ਹੀ ਪੜ੍ਹੀ ਜਾਂਦੇ ਨਾ, ਫਿਰ ਅਵਸਥਾ ਉੱਚੀ ਹੋ ਜਾਂਦੀ ਹੈ।
ਹਾਂਜੀ।
ਉਹਦੇ ਵਿੱਚ ਫਿਰ ਬਾਹਰ ਨਹੀਂ ਆਵਾਜ਼ ਆਉਂਦੀ, ਅੰਦਰ ਸੁਣਦੀ ਹੈ। ਉਹ ਤੋਂ ਅਗਲੀ ਅਵਸਥਾ ਹੁੰਦੀ ਹਿਰਦੇ ਦੀ, ਬੈਖਰੀ ਤੋਂ ਮੱਧਮਾ ਬਾਣੀ, ਮੱਧਮਾ ਤੋਂ ਫਿਰ ਪਸੰਤੀ ਬਾਣੀ ਹੁੰਦੀ। ਪਸੰਤੀ ਬਾਣੀ 'ਚ ਹਿਰਦਾ ਹੀ ਅਨੁਭਵ ਕਰਦਾ ਹੈ, ਦੇਖੀ ਜਾਂਦੇ ਤੁਸੀਂ, ਤੁਹਾਡੇ ਅੰਦਰ ਅਨੁਭਵ ਆ ਜਾਂਦਾ, ਨੌਲੇਜ ਗੇਨ ਕਰ ਜਾਂਦੇ।
ਹਾਂਜੀ।
ਉਹ ਉਹਨੂੰ ਕਿਹਾ ਮਹਾਰਾਜ ਨੇ ਵੀ ਬੇਨ ਜਿਹਬਾ ਜੋ ਜਪੇ ਆਏ ਕੋਈ ਜਾਣੇ ਕੈਸਾ ਨਾਉ। ਉਹ ਤੋਂ ਬਾਅਦ ਫਿਰ ਪਰਾ ਬਾਣੀ ਹੈ, ਇੱਥੇ ਜ਼ੋਰ ਦੇਣਾ ਹੁੰਦਾ ਸਵਾਸ ਤੇ। ਜਦੋਂ ਐ ਸਾਹ ਭਰ ਕੇ ਲਓ, ਪੂਰਾ ਪੇਟ ਭਰ ਕੇ ਲਓ, ਐ ਸਿੱਧੇ ਬੈਠ ਕੇ ਲਓ, ਇਹਦੇ ਨਾਲ ਜਦੋਂ ਅੰਦਰ ਪੂਰੀ ਪ੍ਰਾਣਵਾਯੂ ਜਾਂਦੀ ਹੈ, ਆਕਸੀਜਨ ਜਾਂਦੀ ਹੈ, ਇਹ ਤੁਹਾਨੂੰ ਇੰਨੀ ਰਿਲੈਕਸ ਕਰ ਜਾਂਦੀ, ਹਰੇਕ ਦੇ ਸਾਹ ਦੇ ਨਾਲ ਐਨਰਜੀ ਜਾਂਦੀ ਹੈ, ਉਹ ਤੁਹਾਨੂੰ ਐਨਰਜੀ ਦਿੰਦਾ। ਫਿਰ ਜਿਹੜਾ ਲਾਈਫ ਕਰੰਟ ਹੈ, ਐ ਸਪਾਈਨ ਸਿੱਧੀ ਰੱਖੋਗੇ, ਰੀੜ੍ਹ ਦੀ ਹੱਡੀ 90 ਡਿਗਰੀ ਤੋਂ ਉੱਪਰ ਨੂੰ ਜਾਊਗਾ, ਉੱਥੋਂ ਫਿਰ ਸੁਰਤ ਨੂੰ ਸ਼ਬਦ ਨਾਲ ਜੋੜਨਾ, ਇਹਨੂੰ ਫਿਰ ਨਾ ਸਵਾਸ ਭਰ ਕੇ ਲੈਣਾ, ਜਦੋਂ ਛੱਡਣਾ ਇਹਨੂੰ ਪੂਰਾ ਛੱਡਣਾ। ਜਦੋਂ ਇੰਨੀ ਆਪਾਂ ਪੂਰਾ ਅੰਦਰ ਆਕਸੀਜਨ ਜਾਊਗੀ, ਜਦੋਂ ਬਾਹਰ ਆਊਗੀ, ਫਿਰ ਸਾਰੇ ਬਿਮਾਰੀਆਂ ਸਾਰੇ ਰੋਗ ਕੱਢ ਦਿੰਦੀ ਹੈ ਇਹ।
ਹਮ।
ਸਭ ਤੋਂ ਵੱਡਾ ਜਿਹੜਾ ਰੋਗ ਹੈ ਹਉਮੈ ਰੋਗ ਮਾਨੁਖ ਕੋ ਦੀਨਾ, ਹਉਮੈ ਦਾ ਰੋਗ ਵੀ ਇਹ ਖਤਮ ਹੋ ਜਾਂਦਾ ਜਿਹੜਾ ਅਸਲੀ ਜੜ ਹੈ। ਹਉਮੈ ਇਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹ ਬੰਧਨਾ ਫਿਰ ਫਿਰ ਜੋਨੀ ਪਾਏ। ਜਿਹੜਾ ਜੰਮਦਾ ਹੈ ਮਰਦਾ ਹੈ, ਇਹ ਸਾਰੇ ਹੀ ਖਤਮ ਹੈ। ਹਉਮੈ ਦਾ ਵੀ ਇਹ ਖਤਮ ਹੋ ਜਾਂਦਾ ਜਿਹੜਾ ਵਾਹਿਗੁਰੂ ਗੁਰੂ ਮੰਤਰ ਹੈ ਨਾ, ਇਹਨੂੰ ਪਰਾਬਾਣੀ ਤੇ ਆਪਾਂ ਜਦੋਂ ਰੋਜ਼ ਪ੍ਰੈਕਟਿਸ ਕਰਦੇ ਅੰਦਰ ਸੁਣਨਾ ਹੀ ਹੈ।
ਹਾਂਜੀ।
ਇਹ ਤਾਂ ਦੱਸਣ ਵਾਸਤੇ ਨਾ ਡੈਮੋਸਟ੍ਰੇਟ ਕਰਿਆ ਵੀ ਜਿਵੇਂ ਅੰਦਰ ਨੂੰ ਸਵਾਸ ਜਾਂਦਾ ਵਾਹੇ, ਹੁਣ ਪੇਟ ਪੂਰਾ ਭਰ ਗਿਆ। ਮਿਨੀਮਮ ਟਾਈਮ ਨਾ ਇਹਦੇ ਵਾਸਤੇ 12 ਸੈਕਿੰਡ ਲਾਓ, ਇਹਨੂੰ ਵਧਾਉਂਦੇ ਚਲੇ ਜਾਓ। ਜਦੋਂ ਹੁਣ ਐ ਪੂਰਾ ਭਰ ਗਿਆ, ਇਹਨੂੰ ਜਦੋਂ ਐ ਛੱਡਣਾ ਸਵਾਸ, ਪੇਟ ਪੂਰਾ ਅੰਦਰ ਲੱਗ ਜਾਵੇ, ਫਿਰ ਇਹਨੂੰ ਕਹੋ ਗੁਰੂ।
ਇਹਨੂੰ ਆ ਦੂਜੀ ਰੂਹਾਨੀ ਵਿੱਦਿਆ 'ਚ ਇਹਨੂੰ ਧਾਰਨਾ ਕਹਿੰਦੇ ਨੇ। 12 ਸੈਕਿੰਡ ਜਦੋਂ ਤੁਹਾਡਾ ਮਿਨੀਮਮ ਟਾਈਮ ਨਾ ਇਹ ਹੋ ਗਿਆ ਵੀ ਸਵਾਸ ਇੰਨਾ ਕੁ ਲੰਬਾ ਹੋ ਗਿਆ, ਇੱਕ ਧਾਰਨਾ ਹੋ ਗਈ।
ਹਮ,
ਫਿਰ 12 ਨੂੰ ਜਦੋਂ 12 ਧਾਰਨਾ ਦਾ ਇੱਕ ਫਿਰ ਧਿਆਨ ਬਣਦਾ, 12 ਨੂੰ 12 ਨਾਲ ਮਲਟੀਪਲਾਈ ਕਰੋ ਨਾ, ਅਪਰੋਕਸੀਮੇਟਲੀ 2.5 ਮਿੰਟ ਹੋ ਗਏ।
ਹਮ,
ਫਿਰ 12 ਧਿਆਨ ਦੇ ਫਿਰ ਜਦੋਂ ਤੁਹਾਡਾ ਧਿਆਨ ਹੈ ਟਿਕਣ ਲੱਗ ਗਿਆ, ਕਿਉਂਕਿ ਮਨ ਨੇ ਦੌੜਨਾ ਹੀ ਸਵਾਸ ਤੇ ਹੈ। ਸਵਾਸ ਨੂੰ ਜਦੋਂ ਤੁਸੀਂ ਕੰਟਰੋਲ ਕਰ ਲਿਆ, ਬਾਅਦ 'ਚ ਕਰ ਲਿਆ, ਇਹਨੂੰ ਅੰਦਰ ਨੂੰ ਜਾਂਦਾ ਵਾਹੇ, ਬਾਹਰ ਨੂੰ ਆਉਂਦਾ ਗੁਰੂ, ਸੁਰਤ ਨੂੰ ਇੰਨਾ ਉੱਤੇ ਚੱਕ ਲਿਆ, ਜਿੱਧਰੋਂ ਧੁਨ ਆ ਰਹੀ, ਸ਼ਬਦ ਧੁਨ ਹੈ, ਉੱਧਰ ਨੂੰ ਲੈ ਗਏ ਤਾਂ ਫਿਰ ਇਹਨੇ ਬਾਕੀ ਕੰਮ ਅੱਗੇ ਫਿਰ ਗੁਰੂ ਦਾ ਹੈ। ਉਹ ਫਿਰ ਆਖਰੀ ਸਵਾਸ ਤੇ ਵੀ ਜਦੋਂ ਆਊਗਾ ਆਪੇ ਗੁਰੂ ਲੋਕਾਂ ਤਲੇ ਛਡਾਇਆ।
ਹਾਂਜੀ।
ਜਿਵੇਂ ਨਾਰਾਇਣ ਨੇ ਕਿਹਾ ਸੀ ਨਾ, ਅਜਾਮਲ ਕੋ ਅੰਤ ਕਾਲ ਨਾਰਾਇਣ ਸੁਧਾਈ, ਜਾਗਤ ਕੋ ਜੋਗੀਸ਼ਰ ਵਾਸ਼ਿਤ ਸੋ ਗਤ ਛਿਨ ਮੈਂ ਪਾਈ। ਦੇਖ ਲਓ, ਇੱਕ ਛਿਨ ਅੱਖ ਦੇ ਝਮਕਣ ਜਿੰਨੇ ਸਮੇਂ 'ਚ ਉਹਨੂੰ ਉਹ ਗਤੀ ਮਿਲ ਗਈ, ਆਖਰੀ ਟਾਈਮ ਤੇ ਉਹਨੂੰ ਯਾਦ ਆ ਗਿਆ। ਤਾਂ ਹੀ ਕਹਿੰਦੇ ਵੀ ਇਹ ਜਿਹੜਾ ਨਾ ਇਹਦੀ ਪ੍ਰੈਕਟਿਸ ਰੋਜ਼ ਕਰੇ, ਜਿਵੇਂ practice makes the man perfect, ਪੂਰੀ ਤਰ੍ਹਾਂ ਨਾਲ ਸਹੀ ਹੋ ਜਾਂਦਾ।
ਹਾਂਜੀ।
ਰੋਜ਼ ਕਰਦੇ ਕਰਦੇ ਜਦੋਂ ਤੁਸੀਂ ਰੋਜ਼ ਕਿਸੇ ਕੰਮ ਨੂੰ ਕਰਨ ਲੱਗ ਜਾਂਦੇ, ਫਿਰ ਯੂਜ਼ ਟੂ ਹੋ ਜਾਂਦੇ, ਉਹ ਫਿਰ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਂਦਾ। ਹੁਣ ਪ੍ਰਸ਼ਾਦਾ ਆਪਾਂ ਐਂ ਤੋੜਦੇ ਚਾਹੇ ਆਪਣੇ ਆਪ ਮੂੰਹ ਤੱਕ ਜਾਂਦਾ, ਕਿਉਂਕਿ ਰੋਜ਼ ਦੀ ਇਹਦੀ ਪ੍ਰੈਕਟਿਸ ਹੋ ਗਈ।
ਹਮ,
ਇਸ ਤਰ੍ਹਾਂ ਦੇ ਨਾਲ ਇਹ ਅਨੁਭਵ ਹੋ ਜਾਂਦਾ। ਫਿਰ ਇਹ ਕੁਦਰਤੀ ਪਹਿਲਾਂ ਜਪਦੇ ਆ, ਫਿਰ ਆਪਣੇ ਆਪ ਅਜਪਾ ਜਾਪ ਹੋਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਦੇ ਨਾਲ ਇਹ ਹੈਗਾ ਚਾਰ ਬਾਣੀਆਂ ਚਾਰ ਖਾਣੀਆਂ।
ਹਮ,
ਇਹ ਪ੍ਰੈਕਟਿਸ ਜ਼ਰੂਰ ਕਰੇ। ਇਹ ਖਾਲੀ ਪੇਟ ਤਾਂ ਜਦੋਂ ਹੁੰਦਾ ਨਾ ਉਦੋਂ ਬਹੁਤ ਸੋਹਣਾ ਹੁੰਦਾ। ਇੱਕ ਤਾਂ ਤੁਹਾਡੀ ਜਿਹੜੀ ਫੈਟ ਹੈ ਇਹ ਸਵਾਸ ਦੀ ਹੀਟ ਨਾਲ ਨਾ ਜਦੋਂ ਇਨਹੇਲ ਜਾਂਦਾ ਬਰੀਥ ਡੂੰਘਾ ਜਾਊਗਾ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ।
ਹਮ,
ਜਿਹੜੀ ਤੁਹਾਡੀ ਫੈਟ ਓਵਰ weight ਹੈ ਉਹ ਸਾਰਾ ਠੀਕ ਹੋ ਜੂ। ਜੇ ਤਾਂ ਤੁਹਾਡਾ ਘੱਟ weight ਤਾਂ ਵੀ ਨਾਰਮਲ ਹੋ ਜਾਂਦਾ, ਜੇ ਵੱਧ ਤਾਂ ਵੀ ਨਾਰਮਲ, ਉਹ ਪੂਰੀ ਰੇਂਜ 'ਚ ਆ ਜਾਊਗਾ।
ਹਾਂਜੀ।
ਇਹ ਇਸ ਤਰ੍ਹਾਂ ਇਹਦੀ ਹੀਟ ਬਰਨ ਕਰ ਦਿੰਦੀ ਓਵਰ ਜਿਹੜੀ ਅੰਦਰ ਫੈਟ ਹੁੰਦੀ ਹੈ।
ਹਾਂਜੀ।
ਦੂਜਾ ਇਹਦੇ ਨਾਲ ਇਹ ਹੋ ਜਾਂਦਾ ਤੁਹਾਡਾ ਇਹ ਸਿਮਰਨ ਵੀ ਹੋ ਜਾਂਦਾ, ਤੁਹਾਡੀਆਂ ਦੋਨੇ ਗੱਲਾਂ ਹੋ ਜਾਂਦੀਆਂ, ਬਾਡੀ ਲਈ ਐਕਸਰਸਾਈਜ਼ ਵੀ ਹੈ, ਮੈਂਟਲੀ ਸਟ੍ਰੈਸ ਵੀ ਤੁਹਾਡੀ ਦੂਰ ਹੋ ਜਾਂਦੀ।
ਹਮ,
ਇਸ ਲਈ ਇਹਨੂੰ ਮਹਾਰਾਜ ਨੇ ਕਿਹਾ ਨਾ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਤ। ਜਿੰਨਾ ਤੁਹਾਡਾ ਡੀਪ ਬਰੀਥ ਹੋ ਜੂ, ਇਨਹੇਲ ਐਕਸਹੇਲ ਜਾਣਾ ਆਉਣਾ, ਓਨੀ ਤੁਹਾਨੂੰ ਮਨ ਨੂੰ ਸ਼ਾਂਤੀ ਹੋਊਗੀ, ਤੁਹਾਡੀ ਸਟ੍ਰੈਸ ਸਾਰੀ ਦੂਰ ਹੋ ਜੂ। ਹੁਣ ਜੇ ਤੁਹਾਡੇ ਗੁੱਸਾ ਆ ਗਿਆ, ਗੁੱਸੇ 'ਚ ਇਹਦੀ ਸਪੀਡ 32 ਹੋ ਗਈ, ਹੁਣ ਤੁਸੀਂ ਉਸ ਟਾਈਮ ਤੇ ਇਹਨੂੰ ਥੋੜ੍ਹਾ ਜਿਹਾ ਥਰੋ ਅਪ ਕਰੋ ਬਾਹਰ ਨੂੰ, ਨਹੀਂ ਤਾਂ ਤੁਹਾਡੇ ਸੈੱਲ ਡੈਮੇਜ ਕਰ ਦੂਗਾ ਅੰਦਰ, ਆਪਣਾ ਨੁਕਸਾਨ ਜ਼ਿਆਦਾ ਕਰੂ। ਜਿਹਤੇ ਗੁੱਸਾ ਆਇਆ ਉਹਦਾ ਹਲੇ ਘੱਟ ਹੋਊਗਾ, ਕਿਉਂਕਿ ਉਹਦਾ ਤਾਂ ਬਾਹਰੋਂ ਦਿਸਦਾ ਵੀ ਇਹਦਾ ਅਸੀਂ ਆਹ ਨੁਕਸਾਨ ਕਰਿਆ ਗੁੱਸੇ 'ਚ ਇਹਦਾ, ਪਰ ਆਪਣਾ ਜ਼ਿਆਦਾ ਹੋ ਜਾਂਦਾ।
ਹਮ,
ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਛ ਪਾਏ। ਫਿਰ ਆਪਣਾ ਨੁਕਸਾਨ ਨਹੀਂ ਹੋ ਗਿਆ, ਆਪਣੇ ਕੋਲ ਸਾਰਾ ਕੁਛ ਰਹਿ ਗਿਆ।
ਹਮ,
ਜੇ ਤੁਸੀਂ ਇਸ ਤਰ੍ਹਾਂ ਕਰਦੇ ਆ, ਇਹਦੀ ਸਪੀਡ ਹੌਲੀ ਕਰ ਲਓ, ਕਿਉਂਕਿ ਜਦੋਂ ਇਹ ਬੈਠਦਾ ਬੰਦਾ ਐਂ ਸਿੱਧਾ, ਉਸ ਟਾਈਮ ਤੇ ਇਹਦੀ ਇੰਨੀ ਸਪੀਡ ਘੱਟ ਜਾਂਦੀ। ਸਵੇਰੇ ਸਵੇਰੇ ਜਦੋਂ ਸਵਾਸ ਰਾਹੀਂ ਡੂੰਘਾ ਲਓ ਨਾ, ਅੱਧੇ ਮਿੰਟ ਤੱਕ ਚਲਾ ਜਾਂਦਾ ਇਹ। 1 ਮਿੰਟ 'ਚ ਇੱਕ ਸਵਾਸ ਹੀ ਆਉਂਦਾ। ਫਿਰ ਇਹਨੂੰ ਅੱਧੇ ਮਿੰਟ ਤੇ ਤੁਸੀਂ ਪੂਰਾ ਸਰਕਲ ਕਰ ਲਓ ਸਾਸ ਗਰਾਸ ਦਾ, ਫਿਰ ਇਹ ਓਨਾ ਹੀ ਮਨ ਟਿਕ ਜਾਂਦਾ, ਓਨਾ ਹੀ ਪੀਸ ਆਫ ਮਾਈਂਡ ਆਉਂਦੀ, ਮਨ ਨੂੰ ਸ਼ਾਂਤੀ ਆਉਂਦੀ।
ਹਾਂਜੀ।
ਫਿਰ ਦੇਖ ਲਓ, ਜੇ 12 ਧਿਆਨ ਲੱਗਣ ਲੱਗ ਗਏ ਅੱਧਾ ਕੁ ਘੰਟਾ ਮਿਨੀਮਮ ਟਾਈਮ 'ਚ, ਫਿਰ ਤੁਹਾਡੀ ਸਮਾਧੀ ਲੱਗਣੀ ਸ਼ੁਰੂ ਹੋ ਜਾਂਦੀ। ਇਹ ਅੰਦਰਲਾ ਰਸਤਾ ਹੈ, ਧਾਰਨਾ, ਧਿਆਨ, ਸਮਾਧੀ। ਫਿਰ ਗੁਰੂ ਮਹਾਰਾਜ ਨੇ ਆਪਣਾ ਜਿਹੜੀ ਸਮਾਧੀ ਦੱਸੀ ਹੈ ਵੀ ਸਹਿਜ ਸਮਾਧ ਲੱਗੀ ਲਿਵ ਅੰਤਰ ਸੋ ਰਸ ਹੋਈ ਜਾਣੈ, ਉਹ ਇਸ ਤਰ੍ਹਾਂ ਸਹਿਜ ਦੇ ਨਾਲ ਲੱਗ ਜਾਂਦੀ ਹੈ। ਤੇ ਉਹ ਜਿਹੜਾ ਨਾਮ 'ਚ ਸਥਿਤ ਹੋ ਜਾਂਦਾ ਹੈ, ਉੱਥੇ ਜਾ ਕੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਉੱਥੋਂ ਦੀ ਇਹ ਨਿਸ਼ਾਨੀ ਦੱਸੀ, ਸੁਨ ਸਮਾਧ ਅਨਹਤ ਤਹਿਨਾਥ ਕਹਿਣ ਨਾ ਜਾਈ ਅਚਰਜ ਬਿਸਮਾਦ। ਉਹ ਕਹਿਣ 'ਚ ਨਹੀਂ ਆਉਂਦਾ, ਉਹ ਤੁਸੀਂ ਜਦੋਂ ਰੋਜ਼ ਪ੍ਰੈਕਟਿਸ ਕਰੋਗੇ, ਪ੍ਰੈਕਟੀਕਲੀ ਕਰਦੇ ਹੋ, ਅੰਦਰ ਅਨੁਭਵ ਹੋ ਜਾਂਦਾ। ਚੱਲੀਏ ਫਿਰ। ਆ ਤਾਂ ਬੜਾ ਸੋਹਣਾ ਤੁਸੀਂ
ਵਧੀਆ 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 ਵਧੀਆ।
ਯੂਨੀਵਰਸਿਟੀ ਦੇ ਦਰਸ਼ਨ ਕਰਾਤੇ।
ਹਾਂਜੀ।
ਵਾਸ਼ਿੰਗਟਨ ਦੀ ਯੂਨੀਵਰਸਿਟੀ, ਯੂਨੀਵਰਸਿਟੀ ਆਫ ਵਾਸ਼ਿੰਗਟਨ ਹੈ ਨਾ,
ਹਾਂਜੀ।
ਹਾਂਜੀ।
ਦੂਜੇ ਨੰਬਰ ਤੇ।